ਕਿ ਜਿਉਂਦੇ ਨੂੰ ਵੀ ਧੱਕੇ ਪੈਂਦੇ ਨੇ ਜਮਾਂ ਦੇ। ਕਦੇ ਕਾਮ ਨੇ ਆ ਕੇ ਧੱਕਾ ਮਾਰ ਦਿੱਤਾ, ਕਦੇ ਕ੍ਰੋਧ ਨੇ, ਕਦੇ ਲੋਭ ਨੇ, ਕਦੇ ਮੋਹ ਨੇ, ਕਦੇ ਹੰਕਾਰ ਨੇ, ਕਦੇ ਆਸਾ ਤ੍ਰਿਸ਼ਨਾ। ਇਹ ਇਹ ਜਮੇ ਹੀ ਨੇ ਨਾ ਜਿਹੜੇ ਸਾਨੂੰ ਫੜੀ ਬੈਠੇ ਨੇ, ਇਹ ਜਮੇ ਹੀ ਨੇ। ਮਹਾਰਾਜ ਕਹਿੰਦੇ ਜੇ ਇਹਨਾਂ ਜਮਾਂ ਤੋਂ ਛੁੱਟ ਜਾਏਗਾ, ਅੱਗੇ ਜਾ ਕੇ ਛੁੱਟ ਜਾਏਗਾ। ਗੁਰਮਤਿ ਨੇ ਇਹ ਗੱਲ ਨਹੀਂ ਮੰਨੀ ਕਿ ਤੈਨੂੰ ਮਰਨ ਤੋਂ ਪਿੱਛੋਂ ਮੁਕਤੀ ਮਿਲਣੀ ਹੈ। ਗੁਰਮਤਿ ਨੇ ਇਹ ਗੱਲ ਨਹੀਂ ਮੰਨੀ। ਗੁਰਮਤਿ ਇਹ ਕਹਿੰਦੀ ਹੈ ਕਿ ਜਿਉਂਦੇ ਜੀ ਮੁਕਤ ਹੋ ਜਾ, ਮਰਨ ਤੋਂ ਪਿੱਛੋਂ ਆਪਣੀ ਆਪ ਮੁਕਤ ਹੋ ਜਾਏਗਾ। ਸਤਿਗੁਰੂ ਕਹਿੰਦੇ ਜਿਉਂਦੇ ਜੀ ਮੁਕਤ ਹੋ ਜਾ, ਮਰਨ ਤੋਂ ਪਿੱਛੋਂ ਤੈਨੂੰ ਆਪਣੀ ਆਪ ਮੁਕਤੀ ਮਿਲ ਜਾਣੀ ਹੈ। ਜਿਉਂਦੇ ਜੀ ਕਿਤੋਂ ਮੁਕਤ ਹੋਣਾ? ਆ ਜਮਾਂ ਤੋਂ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸਾ, ਤ੍ਰਿਸ਼ਨਾ, ਨਿੰਦਾ, ਚੁਗਲੀ, ਈਰਖਾ, ਇਹ ਜਮ ਨੇ ਤੈਨੂੰ ਚਿੰਬੜੇ ਹੋਏ। ਇਹਨਾਂ ਜਮਾਂ ਤੋਂ ਤੂੰ ਮੁਕਤ ਹੋ ਗਿਆ ਨਾ, ਅੱਗੇ ਵੀ ਮੁਕਤ ਹੋ ਜਾਏਗਾ। ਜੇ ਇਹਨਾਂ ਜਮਾਂ ਦੇ ਵਸ ਪਿਆ ਰਿਹਾ ਨਾ ਇੱਥੇ, ਤੇ ਫਿਰ ਮਾਫ ਕਰੀ, ਮਹਾਰਾਜ ਕਹਿੰਦੇ ਅੱਗੇ ਜਾ ਕੇ ਵੀ ਜਮਾਂ ਦੇ ਵਸ ਪਾਏਗਾ। ਬੇਣੀ ਕਹੇ ਸੁਣੋ ਰੇ ਸੰਤੋ, ਮਰਨ ਮੁਕਤ ਕਿਨ ਪਾਏ। ਭਗਤ ਬੇਣੀ ਜੀ ਕਹਿੰਦੇ ਹੇ ਸੰਤ ਜਨੋ ਸੁਣੋ, ਮਰਨ ਤੋਂ ਪਿੱਛੋਂ ਕਿਹਨੇ ਮੁਕਤੀ ਪਾਈ ਹੈ? ਭਗਤ ਨਾਮਦੇਵ ਕਹਿੰਦੇ ਮੂਏ ਹੋਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੇ ਕੋਇਲਾ। ਮਰਨ ਤੋਂ ਪਿੱਛੋਂ ਮੁਕਤ ਹੋਇਆ ਕੌਣ ਜਾਣੇਗਾ? ਮੁਕਤੀ ਦੇਣੀ ਹੈ ਤੇ ਹੇ ਵਾਹਿਗੁਰੂ ਜਿਉਂਦੇ ਦੀ ਮੁਕਤੀ ਦੇ। ਆ ਜਿਹੜੇ ਵਿਸ਼ੇ ਵਿਕਾਰ ਮੈਨੂੰ ਚਿੰਬੜੇ ਹੋਏ ਨੇ ਨਾ, ਇਹ ਜਮੀ ਨੇ, ਜਿਨ੍ਹਾਂ ਦਾ ਆਪਾਂ ਨੇ ਜ਼ਿਕਰ ਕੀਤਾ ਨਾ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸਾ, ਤ੍ਰਿਸ਼ਨਾ, ਨਿੰਦਾ, ਚੁਗਲੀ, ਈਰਖਾ ਆਦਿ, ਇਹ ਜਮੀ ਚਿੰਬੜੇ ਹੋਏ ਨੇ ਬੰਦੇ ਨੂੰ। ਮੈਨੂੰ ਜਿਉਂਦੇ ਜੀ ਇਹਨਾਂ ਤੋਂ ਮੁਕਤ ਕਰ ਦੇ, ਮੈਂ ਜਿਉਂਦੇ ਜੀ ਇਹਨਾਂ ਤੋਂ ਮੁਕਤ ਹੋ ਜਾਵਾਂ, ਮਰਨ ਤੋਂ ਪਿੱਛੋਂ ਆਪਣੀ ਆਪ ਮੁਕਤ ਹੋ ਜਾਣਾ ਹੈ। ਪਰ ਜੇ ਬੰਦਾ ਇਹਨਾਂ ਦੇ ਵੱਸ ਪਿਆ ਹੋਇਆ ਨਾ, ਇੱਥੇ ਮੁਕਤ ਨਹੀਂ ਹੋਇਆ, ਤੇ ਮਾਫ ਕਰਨਾ, ਫਿਰ ਮਰਨ ਤੋਂ ਪਿੱਛੋਂ ਵੀ ਮੁਕਤੀ ਕੋਈ ਨਹੀਂ ਹੈ। ਜੋ ਕੁਝ ਮਰਜ਼ੀ ਕਰ ਲਿਆ ਜਾਵੇ ਮਰਨ ਤੋਂ ਪਿੱਛੋਂ ਉਹਦੇ ਲਈ, ਫਿਰ ਮਰਨ ਤੋਂ ਪਿੱਛੋਂ ਮੁਕਤੀ ਨਹੀਂ। ਮਹਾਰਾਜ ਕਹਿੰਦੇ ਜਿਉਂਦੇ ਜੀ ਮੁਕਤ ਹੋ ਜਾਏ ਨਾ, ਪਰਮਾਤਮਾ ਦਾ ਨਾਮ ਲੈ, ਚੰਗੇ ਕਰਮ ਕਰ, ਮੁਕਤ ਹੋਏ ਨਾ ਤੋਂ ਮਹਾਰਾਜ ਕਹਿੰਦੇ।
ਗੁਰੂ ਦੀ ਆਗਿਆ ਨੂੰ ਆਪਣੇ ਜੀਵਨ ਵਿੱਚ ਵਸਾ, ਜਿਉਂਦੇ ਜੀ ਮੁਕਤ ਹੋ ਜਾਏਗਾ ਤੇ ਮਰਨ ਤੋਂ ਪਿੱਛੋਂ ਵੀ ਮੁਕਤ ਹੈ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਉਹਦੀ ਆਗਿਆ ਚੱਲ ਪਰਮਾਤਮਾ ਦੀ, ਗੁਰੂ ਦੀ ਆਗਿਆ ਤੇ ਚੱਲ, ਸਤਿਗੁਰੂ ਕਹਿੰਦੇ। ਇਹਨਾਂ ਤੋਂ ਮੁਕਤ ਹੋ ਜਾਏਗਾ। ਜਦੋਂ ਇਹਨਾਂ ਤੋਂ ਮੁਕਤ ਹੋ ਗਿਆ ਨਾ, ਮਰਨ ਤੋਂ ਪਿੱਛੋਂ ਆਪਣੀ ਆਪ ਮੁਕਤ ਹੋ ਜਾਏਗਾ। ਪਰ ਜੇ ਇਹਨਾਂ ਦੇ ਵਸ ਪਿਆ ਹੋਇਆ ਤਾਂ ਅੱਗੇ ਵੀ ਜਮਾਂ ਦੇ ਵਸ ਪਏਗਾ।